ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Mehraj Rasoi channel 'ਤੇ। ਤੇ ਪਹਿਲਾਂ ਆਪਾਂ ਰੋਜ਼ ਦੀ ਤਰ੍ਹਾਂ ਇਹ ਬੇਨਤੀ ਕਰਾਂਗੇ ਕਿ ਚੱਲਦੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਜੀ। ਤੁਸੀਂ ਲਾਈਕ ਨਹੀਂ ਕਰਦੇ ਜਮੀਂ ਬਿਲਕੁਲ ਵੀ, ਤੇ ਕਈ ਵਾਰ ਵੀਡੀਓ ਨਹੀਂ ਵਧੀਆ ਲੱਗਦੀ, ਤੁਸੀਂ ਡਿਸਲਾਈਕ ਕਰ ਦਿਓ, ਕੋਈ ਗੱਲ ਨਹੀਂ, ਪਰ ਕਰਿਆ ਜ਼ਰੂਰ ਕਰੋ ਜੀ ਲਾਈਕ ਚਾਹੇ ਡਿਸਲਾਈਕ। ਆਪਾਂ ਰੋਜ਼ ਹੀ ਰਿਕੁਐਸਟ ਕਰਦੇ ਹਾਂ ਪਹਿਲਾਂ ਹੀ। ਤੇ ਜਾਂਦੇ ਜਾਂਦੇ ਹੱਥ ਮਾਰ ਜਿਆ ਕਰੋ, ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ। ਤੇ ਬਹੁਤ ਬਹੁਤ ਧੰਨਵਾਦ ਆ ਜੀ ਸਾਰਿਆਂ ਦੇ ਜਿਹੜੇ ਸਪੋਰਟ ਕਰਦੇ ਆ। ਹੋਰ ਵੀ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ ਚੈਨਲ ਦੀ, ਵੀਡੀਓ ਨੂੰ ਦੇਖਿਆ ਕਰੋ ਐਂਡ ਤੱਕ। ਤੇ ਇੱਧਰ ਆਪਾਂ ਨੂੰ ਅੱਜ ਆਰਡਰ ਆਏ ਸੀਗੇ ਪੂਰੀਆਂ ਦੇ, ਕਾਲਜ ਵਾਲਿਆਂ ਦੇ। ਤੇ ਹੁਣ ਆਪਾਂ ਇਹ ਪੂਰੀਆਂ ਜਿਹੜੀਆਂ ਬਣਾਉਣ ਲੱਗੇ ਆ। 11:30 ਦਾ ਟਾਈਮ ਹੋ ਗਿਆ। ਸਵੇਰੇ ਰੋਟੀ ਅਸੀਂ ਤਾਂ ਬਣਾ ਲਈ ਸੀਗੀ ਤੇ ਇਹਨਾਂ ਦਾ ਲੰਚ ਟਾਈਮ ਸੀਗਾ ਕਾਲਜ ਵਾਲਿਆਂ ਦਾ। ਤੇ ਹੁਣ ਮੈਂ ਇਹਨਾਂ ਵਾਸਤੇ ਪੂਰੀਆਂ ਜਿਹੜੀਆਂ ਬਣਾਉਣ ਲੱਗੀ ਹਾਂ। ਛੋਲੇ ਆਪਾਂ ਸਵੇਰੇ ਬਣਾ ਕੇ ਰੱਖ ਲਏ ਸੀਗੇ, ਕਿਉਂਕਿ ਫਿਰ ਛੋਲਿਆਂ 'ਤੇ ਟਾਈਮ ਲੱਗ ਜਾਂਦਾ, 3-4 ਘੰਟੇ ਲੱਗ ਜਾਂਦੇ ਆ ਨਾ। ਉਹਨਾਂ ਨੂੰ ਉਬਾਲਿਆ ਪਹਿਲਾਂ ਤੇ ਉਬਾਲ ਕੇ ਫਿਰ ਉਹਨਾਂ ਨੂੰ ਤੜਕਾ ਲਾਇਆ। ਤੇ ਉਹ ਵੀਡੀਓ ਆ ਜਿਹੜੀ ਮੈਂ ਨਹੀਂ ਬਣਾਈ, ਕਿਉਂਕਿ ਪਹਿਲਾਂ ਵੀ ਆਪਣੀ ਪਾਈ ਹੋਈ ਹੈ ਛੋਲੇ ਪੂਰੀਆਂ ਦੀ ਵੀਡੀਓ, ਪੂਰੀ ਰੈਸਪੀ, ਤਾਂ ਕਰਕੇ ਨਹੀਂ ਮੈਂ ਬਣਾਈ ਉਹ ਵੀਡੀਓ ਛੋਲਿਆਂ ਦੀ। ਤੇ ਜੇ ਤੁਸੀਂ ਦੇਖਣੇ ਆ ਤਾਂ ਮੇਰੇ ਚੈਨਲ 'ਤੇ ਜਾ ਕੇ ਦੇਖ ਸਕਦੇ ਆ ਜੀ। ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਭੁੱਲ ਨਾ ਜਾਇਆ ਕਰੋ, ਜਾਂਦੇ ਜਾਂਦੇ ਹੱਥ ਮਾਰ ਜਾਇਆ ਕਰੋ, ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ। ਤੇ ਛੋਟਾ ਜਿਹਾ ਕਮੈਂਟ ਵੀ ਕਰ ਦਿਆ ਕਰੋ ਜੀ, ਵੀਡੀਓ ਤੁਹਾਨੂੰ ਕਿਵੇਂ ਦੀ ਲੱਗਦੀ ਹੁੰਦੀ ਹੈ। ਤੇ ਛੋਟਾ ਜਿਹਾ ਕਮੈਂਟ ਕਰਨ 'ਤੇ ਵੀ ਕੋਈ ਟਾਈਮ ਨਹੀਂ ਲੱਗਦਾ, ਦੋ ਚਾਰ ਅੱਖਰ ਪਾਉਣ 'ਤੇ ਕੋਈ ਟਾਈਮ ਜ਼ਿਆਦਾ ਨਹੀਂ ਲੱਗਦਾ ਹੈਗਾ ਜੇ ਤੁਸੀਂ ਕਰੋ ਤਾਂ। ਤੇ ਪਰ ਤੁਸੀਂ ਘੋਲ ਕਰ ਜਾਂਦੇ ਹੋ, ਵੀਡੀਓ ਦੇਖ ਕੇ ਉੱਦਾਂ ਹੀ ਛੱਡ ਕੇ ਚਲੇ ਜਾਂਦੇ ਹੋ। ਤੇ ਜ਼ਰੂਰ ਇੰਨਾ ਕੰਮ ਕਰ ਦਿਆ ਕਰੋ। ਤੇ ਦੇਖੋ ਜੀ, ਹੁਣ ਇੱਧਰ ਆਪਣਾ ਤੇਲ ਆ ਜਿਹੜਾ ਗਰਮ ਹੋ ਗਿਆ ਤੇ ਪੂਰੀ ਆਪਾਂ ਪਾ ਦਿੱਤੀ। ਦੇਖੋ ਫੁੱਲ ਗਈਆਂ ਕਿੰਨੀ ਵਧੀਆ। ਪੂਰੀਆਂ ਜਿਹੜੀਆਂ ਉਹਨਾਂ ਨੇ ਆਟੇ ਦੀਆਂ ਮੰਗਾਈਆਂ ਸੀ, ਕਣਕ ਦੇ ਆਟੇ ਦੀਆਂ, ਤੇ ਜ਼ਿਆਦਾਤਰ ਮੈਦੇ ਦੀਆਂ ਬਣਾਈਆਂ ਜਾਂਦੀਆਂ। ਤੇ ਉਹ ਅੱਗੇ ਵੀ ਮੰਗਵਾਉਂਦੇ ਹੁੰਦੇ ਆ ਪੂਰੀਆਂ ਕਾਲਜ ਵਾਲੇ, ਤੇ ਕਹਿ ਦਿੰਦੇ ਆਟੇ ਦੀਆਂ ਬਣਾਇਓ ਵੀ ਮੈਦੇ ਦੀਆਂ ਪੂਰੀਆਂ ਨਾ ਬਣਾਇਓ। ਆਟੇ ਦੀ ਪੂਰੀ ਵੈਸੇ ਹਜ਼ਮ ਆ ਜਾਂਦੀ ਹੈ, ਘਰੇ ਵੀ ਅਸੀਂ ਕਈ ਵਾਰ ਬਣਾਈ ਹੈ ਤੇ ਪਤਾ ਨਹੀਂ ਲੱਗਦਾ ਵੀ ਪੂਰੀਆਂ ਖਾਧੀਆਂ। ਤੇ ਜੇ ਮੈਦੇ ਦੀਆਂ ਖਾ ਲਈਏ ਤਾਂ ਬਹੁਤ ਔਖਾ ਕਰਦੀਆਂ ਨੇ, ਕਿਉਂਕਿ ਮੈਦਾ ਜਿਹੜਾ ਥੋੜ੍ਹਾ ਹੈਵੀ ਹੁੰਦਾ, ਭਾਰਾ ਹੁੰਦਾ। ਤੇ ਤੁਸੀਂ ਵੀ ਕਣਕ ਦੇ ਆਟੇ ਦੀਆਂ ਪੂਰੀਆਂ ਜਿਹੜੀਆਂ ਬਣਾ ਕੇ ਦੇਖਿਓ, ਬਹੁਤ ਵਧੀਆ ਬਣਦੀਆਂ ਨੇ। ਆਮ ਹੀ ਜਿਹੜਾ ਆਪਾਂ ਆਟਾ ਰੋਜ਼ ਹੀ ਗੁੰਨ ਕੇ ਪਕਾਉਂਦੇ ਹਾਂ, ਉੱਦਾਂ ਹੀ ਗੁੰਨ ਕੇ ਆਟਾ ਤੇ ਵਿੱਚ ਚਲੋ ਜੇ ਕਿਸੇ ਨੇ ਪਾਉਣਾ ਮਾੜਾ ਮੋਟਾ ਲੂਣ ਪਾ ਲਿਓ ਆਟੇ ਦੇ, ਤੇ ਪੂਰੀਆਂ ਜਿਹੜੀਆਂ ਬਣਾ ਕੇ ਦੇਖਿਓ। ਘੰਟਾ ਆਟਾ ਪਹਿਲਾਂ ਗੁੰਨ ਦਿਓ, ਕਿਉਂਕਿ ਆਟਾ ਫਿਰ ਟਿਕ ਜਾਂਦਾ, ਵਧੀਆ ਫੁੱਲ ਜਾਂਦੀਆਂ। ਦੇਖੋ ਕਿੰਨੀਆਂ ਵਧੀਆ ਫੁੱਲ ਕੇ ਲੈ ਰਹੀਆਂ। ਤੇ ਸਾਈਜ਼ ਵੀ ਆਪਾਂ ਕੋਈ ਜ਼ਿਆਦਾ ਛੋਟਾ ਜਿਹਾ ਨਹੀਂ ਕੀਤਾ ਹੈਗਾ, ਕਿਉਂਕਿ ਓਡਾ ਹੀ ਪੇੜਾ ਕੀਤਾ ਜਿੱਡਾ ਆਪਾਂ ਰੋਟੀ ਦਾ ਕਰਦੇ ਹਾਂ। ਤੇ ਦੇਖੋ ਡਬਲ ਹੀ ਹੈ ਸਾਈਜ਼ ਵੀ। ਤੇ ਕਿਉਂਕਿ ਜ਼ਿਆਦਾ ਛੋਟਾ ਜਿਹਾ ਫਿਰ ਐਂ ਅਗਲਾ ਭੁੱਖਾ ਰਹਿ ਗਿਆ, ਕੀ ਫਾਇਦਾ ਹੈ ਨਾ। ਪੰਜ ਪੂਰੀਆਂ ਹੀ ਹੁੰਦੀਆਂ ਹੈਗੀਆਂ, ਜਿਵੇਂ ਪੰਜ ਫੁਲਕੇ ਹੁੰਦੇ ਆ ਇੱਕ ਟਿਫਨ 'ਚ।
ਤੇ ਚਲੋ ਅਗਲਾ ਰੱਜ ਵੀ ਜਾਵੇ ਹੈ ਨਾ, ਤੇ ਫਿਰ ਆਪਾਂ ਜ਼ਿਆਦਾ ਛੋਟਾ ਨਹੀਂ ਕਰਿਆ ਕਦੇ ਵੀ ਪੇੜਾ, ਨਾ ਹੀ ਰੋਟੀ ਬਣਾਉਣ 'ਤੇ। ਤੇ ਹੁਣ ਅੱਜ ਪੂੜੀ ਬਣਾਈ ਹੈ ਵੀ ਉੱਡੀ ਹੋਈ ਹੈ, ਰੋਟੀ ਜਿੱਡੀ ਹੋਈ ਹੈ। ਤੇ ਦੇਖੋ ਕਿੰਨੀਆਂ ਸੋਹਣੀਆਂ ਫੁੱਲ ਫੁੱਲ ਕੇ ਲੈ ਰਹੀਆਂ ਜੀ। ਤੇ ਤੁਸੀਂ ਵੀ ਆਟੇ ਦੀਆਂ ਪੂਰੀਆਂ ਜਿਹੜੀਆਂ ਇੱਕ ਵਾਰ ਜ਼ਰੂਰ ਟਰਾਈ ਕਰਿਓ ਘਰੇ, ਬਹੁਤ ਹੀ ਜਲਦੀ ਹਜ਼ਮ ਆ ਜਾਂਦੀਆਂ। ਅੰਬ ਦੇ ਅਚਾਰ ਨਾਲ ਵੀ ਬਹੁਤ ਵਧੀਆ ਲੱਗਦੀਆਂ ਹੁੰਦੀਆਂ ਕਦੀ ਕਦੀ ਇਹ ਆਟੇ ਦੀਆਂ ਪੂਰੀਆਂ ਜਿਹੜੀਆਂ, ਤੇ ਛੋਲਿਆਂ ਨਾਲ ਤਾਂ ਵੈਸੇ ਵਧੀਆ ਲੱਗਦੀਆਂ ਹੀ ਆ, ਚਲੋ ਜਿਹੜੇ ਖਾਣ ਦੇ ਸ਼ੌਕੀਨ ਆ ਹੈ ਨਾ ਪੂਰੀਆਂ। ਤੇ ਛੋਲਿਆਂ ਦੀ ਸਬਜ਼ੀ 'ਚ ਵੀ ਥੋੜ੍ਹੀ ਜਿਹੀ ਮਿਠਾਸ ਹੋਵੇ ਤਾਂ ਇਹ ਜ਼ਿਆਦਾ ਵਧੀਆ ਲੱਗਦਾ। ਫਿਰ ਤੁਸੀਂ ਥੋੜ੍ਹਾ ਜਿਹਾ ਗੁੜ ਪਾ ਲਿਓ ਛੋਲਿਆਂ ਦੀ ਸਬਜ਼ੀ ਦੇ ਵਿੱਚ ਤੇ ਥੋੜ੍ਹੀ ਜਿਹੀ ਮਿਠਾਸ ਆ ਜਾਂਦੀ ਹੈ। ਕਈ ਵਾਰ ਕੋਈ ਸੌਸ ਵੀ ਪਾ ਲੈਂਦੇ ਆ, ਤੇ ਉਹ ਆਪਦੀ ਆਪਦੀ ਪਸੰਦ ਹੁੰਦੀ ਹੈ ਨਾ। ਸੌਸ ਪਾ ਲਓ ਚਾਹੇ ਥੋੜ੍ਹਾ ਜਿਹਾ ਗੁੜ ਪਾ ਲਓ ਰਿੱਝਦੀ ਸਬਜ਼ੀ ਦੇ ਵਿੱਚ, ਤੇ ਵਧੀਆ ਥੋੜ੍ਹਾ ਜਿਹਾ ਮਿੱਠਾ ਜਿਹਾ ਆ ਜਾਂਦਾ, ਫਿਰ ਮਿਠਾਸ ਜਿਹੀ ਆ ਜਾਂਦੀ ਹੈ ਸਬਜ਼ੀ ਦੇ ਵਿੱਚ, ਤੇ ਟੇਸਟੀ ਲੱਗਦੀਆਂ ਨੇ ਪੂਰੀਆਂ। ਤੇ ਲਓ ਜੀ, ਪੂੜੀਆਂ ਆਪਣੀਆਂ ਬਣ ਰਹੀਆਂ। ਇਸ ਤਰ੍ਹਾਂ ਹੀ ਆਪਾਂ ਸਾਰੀਆਂ ਪੂੜੀਆਂ ਜਿਹੜੀਆਂ ਬਣਾ ਕੇ ਤਿਆਰ ਕਰ ਲੈਣੀਆਂ ਤੇ ਫਿਰ ਪੈਕ ਕਰਕੇ ਤੇ ਫਿਰ ਭੇਜ ਦਾਂਗੇ ਆਪਾਂ। 1 ਵਜੇ ਲੰਚ ਟਾਈਮ ਹੁੰਦਾ ਉਹਨਾਂ ਦਾ, ਤੇ ਉਦੋਂ ਨੂੰ ਆਪਾਂ ਭੇਜ ਦੇਣੀਆਂ ਨੇ ਬਣਾ ਕੇ। ਤੇ ਦੇਖੋ ਤੁਸੀਂ, ਪੜੇਥਣ ਨਹੀਂ ਲਾਉਣਾ ਹੈਗਾ, ਇਹ ਵੈਸੇ ਹੀ ਪਿਆ। ਸਵੇਰੇ ਮੈਂ ਰੋਟੀਆਂ ਬਣਾਈਆਂ ਸੀਗੀਆਂ, ਤੇ ਜੇ ਪੜੇਥਣ ਲਾਵਾਂਗੇ ਤਾਂ ਫਿਰ ਤੇਲ ਆ ਜਿਹੜਾ ਕਾਲਾ ਹੋ ਜਾਂਦਾ। ਤੇ ਇੱਕ ਥੋੜ੍ਹਾ ਘਿਓ ਤੇਲ ਦਾ ਹੱਥ ਹੀ ਲਾ ਲੈਣਾ ਆਪਾਂ ਚਕਲੇ ਦੇ ਉੱਪਰ ਵੀ, ਵੇਲਣੇ ਦੇ ਉੱਪਰ ਵੀ, ਤੇ ਵਧੀਆ ਆਸਾਨੀ ਦੇ ਨਾਲ ਹੀ ਵੇਲੀ ਜਾਂਦੀ ਹੈ ਇਹ। ਤੇ ਉਹ ਆਟਾ ਤਾਂ ਸਵੇਰ ਦਾ ਪਿਆ, ਮੈਂ ਚੱਕਿਆ ਨਹੀਂ ਸੀਗਾ, ਕਿਉਂਕਿ ਮੈਂ ਕਿਹਾ ਹਜੇ ਰੋਟੀ ਬਣਾਉਣੀ ਹੈ ਨਾ, ਫਿਰ ਇਕੱਠੇ ਹੋਏ ਸੈਲਫ ਆ ਜਿਹੜੀ ਸਾਫ਼ ਕਰ ਦਈਦੀ ਆ, ਵਾਰੀ ਵਾਰੀ ਨਹੀਂ ਕਰੀਦੀ। ਇੱਕ ਵਾਰ ਸਵੇਰੇ ਉੱਠ ਕੇ ਸਾਫ਼ ਕਰ ਦਈਦੀ ਆ ਸੈਲਫ, ਤੇ ਫਿਰ ਆਪਾਂ ਕੰਮ ਹੁੰਦਾ ਜਿਹੜਾ ਸ਼ੁਰੂ ਕਰ ਲਈਦਾ। ਤੇ ਫਿਰ ਜੇ ਤਾਂ ਨਿਬੜਦਾ ਦੀਂਹਦਾ ਹੋਵੇ, ਫਿਰ ਤਾਂ ਵਿੱਚ ਦੀ ਕਰ ਦਈਦੀ ਆ ਸੈਲਫ ਸਾਫ਼, ਤੇ ਜੇ ਪਤਾ ਹੋਵੇ ਮਗਰ ਦੀ ਮਗਰ ਹੋਰ ਆ ਕੰਮ ਹੈ ਨਾ, ਤੇ ਫਿਰ ਐਂ ਹੁੰਦਾ ਵੀ ਚਲੋ ਇਕੱਠਾ ਹੀ ਕਰ ਦਾਂਗੇ ਹੈ ਨਾ ਸਾਫ਼, ਹੁਣ ਵਾਰੀ ਵਾਰੀ ਕੀ ਕਰਨੀ ਆ। ਤੇ ਇਹ ਆਟਾ ਜਿਹੜਾ ਮੈਂ ਇੱਥੇ ਢੱਕ ਕੇ ਰੱਖਤਾ ਸੀਗਾ, ਤੇ ਤਾਂ ਕਰਕੇ ਸੁੱਕਾ ਆਟਾ ਜਿਹੜਾ ਪਿਆ, ਮੈਂ ਲਾਇਆ ਬਿਲਕੁਲ ਵੀ ਨਹੀਂ ਪੂੜੀਆਂ ਦੇ ਨਾਲ। ਤੇ ਤੁਸੀਂ ਵੀ ਲਾਇਓ ਨਾ, ਕਿਉਂਕਿ ਫਿਰ ਤੁਹਾਨੂੰ ਦੱਸਿਆ ਮੈਂ, ਤੇਲ ਆ ਜਿਹੜਾ ਕਾਲਾ ਹੋ ਜਾਂਦਾ, ਪੂੜੀਆਂ ਵੀ ਕਾਲੀਆਂ ਜਿਹੀਆਂ ਦਿਖਣ ਲੱਗ ਜਾਂਦੀਆਂ ਤੇ ਵਧੀਆ ਨਹੀਂ ਬਣਦੀਆਂ। ਤੇ ਇਸ ਤਰ੍ਹਾਂ ਤੁਸੀਂ ਘਿਓ ਦਾ ਚਾਹੇ ਤੇਲ ਦਾ ਹੱਥ ਲਾ ਕੇ ਵੇਲ ਲਿਓ, ਤੇ ਬਹੁਤ ਹੀ ਵਧੀਆ ਵੇਲੀਆਂ ਜਾਂਦੀਆਂ ਨੇ ਆਟੇ ਦੀਆਂ ਪੂਰੀਆਂ। ਬਣਾ ਕੇ ਤੁਸੀਂ ਇੱਕ ਵਾਰ ਜ਼ਰੂਰ ਟਰਾਈ ਕਰਿਓ ਜੀ। ਤੇ ਚੱਲਦੀ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਬਿਲਕੁਲ ਨਾ ਭੁੱਲਿਓ ਜੀ, ਤੇ Mehraj Rasoi ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ ਲਾਈਕ ਕਰਨ ਤੇ, ਸ਼ੇਅਰ ਕਰਨ ਤੇ। ਆਪਦੇ ਦੋਸਤਾਂ ਦੇ ਵਿੱਚ ਜ਼ਰੂਰ ਸ਼ੇਅਰ ਕਰ ਦਿਆ ਕਰੋ ਜੀ ਵੀਡੀਓ। ਤੇ ਚਲੋ ਜੇ ਇੰਨਾ ਕੁ ਕੰਮ ਕਰਨਾ ਕਿਸੇ ਦਾ ਫਾਇਦਾ ਹੁੰਦਾ ਨਾ, ਆਪਾਂ ਨੂੰ ਕਰ ਦੇਣਾ ਚਾਹੀਦਾ ਜ਼ਰੂਰ। ਤੇ ਲੋ ਜੀ, ਪੂੜੀਆਂ ਆਪਣੀਆਂ ਬਣ ਰਹੀਆਂ ਨੇ ਤੇ ਤੁਸੀਂ ਵੀ ਜ਼ਰੂਰ ਟਰਾਈ ਕਰਿਓ ਜੀ ਛੋਲੇ ਪੂੜੀਆਂ ਇਸ ਤਰ੍ਹਾਂ ਆਟੇ ਦੀਆਂ। ਤੇ ਕਿਉਂਕਿ ਹੁਣ ਤੁਹਾਨੂੰ ਪਤਾ ਸਬਜ਼ੀਆਂ ਦਾ ਸੀਜ਼ਨ ਗਿਆ ਹੈ ਨਾ, ਤੇ ਕਿਸੇ ਦਾ ਵੀ ਜੀਅ ਨਹੀਂ ਕਰਦਾ, ਹਰੇਕ ਬੰਦਾ ਹੀ ਕੋਈ ਵੱਖਰੀ ਚੀਜ਼ ਭਾਲਦਾ ਹੈ ਨਾ ਉਹ ਖਾਣ ਵਾਸਤੇ। ਤੇ ਤਾਂ ਹੀ ਉਹਨਾਂ ਨੇ ਪੂਰੀਆਂ ਦਾ ਔਡਰ ਕੀਤਾ ਸੀ। ਸਰਦੀ 'ਚ ਵੀ ਕਈ ਵਾਰ ਕਰਿਆ ਉਹਨਾਂ ਨੇ ਪੂਰੀਆਂ ਦਾ ਔਡਰ, ਤੇ ਫਿਰ ਆਪਾਂ ਬਣਾ ਕੇ ਦੇ ਦਈਦੀਆਂ ਸੀਗੀਆਂ। ਤੇ ਵੈਸੇ ਤਾਂ ਇਹ ਪੂੜੀਆਂ ਦੇ ਨਾਲ ਚਿੱਟੇ ਛੋਲੇ ਜ਼ਿਆਦਾ ਬਣਾਏ ਜਾਂਦੇ ਆ ਨਾ, ਜਿਨ੍ਹਾਂ ਨੂੰ ਆਪਾਂ ਕਾਬਲੀ ਛੋਲੇ ਕਹਿ ਦਿੰਦੇ ਹਾਂ। ਤੇ ਮੈਂ ਕਾਲੇ ਬਣਾਉਂਦੀ ਹੁੰਦੀ ਹਾਂ, ਕਾਲੇ ਕਿਉਂਕਿ ਥੋੜ੍ਹੇ ਵੱਧ ਵਧੀਆ ਬਣਦੇ ਆ, ਕਰਾਰੇ ਬਣਦੇ ਆ ਚਿੱਟਿਆਂ ਨਾਲੋਂ। ਚਿੱਟੇ ਥੋੜ੍ਹੇ ਹੋਰ ਹਿਸਾਬ ਦੇ, ਵੈਸੇ ਪੂੜੀਆਂ ਦੇ ਨਾਲ ਚਿੱਟੇ ਹੀ ਬਣਦੇ ਆ ਛੋਲੇ, ਹਲਵਾਈ ਚਿੱਟੇ ਹੀ ਬਣਾਉਂਦੇ ਆ। ਤੇ ਮੈਂ ਜ਼ਿਆਦਾਤਰ ਕਾਲੇ ਬਣਾਉਂਦੀ ਹੁੰਦੀ ਹਾਂ। ਚਿੱਟੇ ਛੋਲੇ ਵੈਸੇ ਮੰਗਵਾ ਲਈਦੇ ਆ ਕਿਲੋ 2 ਕਿਲੋ, ਕਿਉਂਕਿ ਸਬਜ਼ੀ ਫਿਰ ਵਰਤਮੀ ਧਰੀ ਜਾਂਦੀ ਹੈ, ਕਦੇ ਕਾਲੇ ਕਦੇ ਚਿੱਟੇ। ਤੇ ਜ਼ਿਆਦਾ ਵਧੀਆ ਕਾਲੇ ਛੋਲੇ ਆ ਜਿਹੜੇ ਬਣਦੇ ਆ, ਕਰਾਰੇ ਬਣਦੇ ਆ ਤੇ ਨਾਲੇ ਤਾਕਤਵਰ ਹੁੰਦੇ ਆ ਕਾਲੇ ਛੋਲੇ। ਤੇ ਆਪਾਂ ਅੱਜ ਵੀ ਕਾਲੇ ਛੋਲੇ ਹੀ ਬਣਾਏ ਆ, ਚਿੱਟੇ ਨਹੀਂ ਬਣਾਏ ਹੈਗੇ। ਤੇ ਤੁਸੀਂ ਚਲੋ ਜਿਹੜੇ ਤੁਹਾਨੂੰ ਪਸੰਦ ਹੋਏ ਬਣਾ ਲਿਓ, ਵਧੀਆ ਬਣਦੇ ਆ। ਤੇ ਲਓ ਜੀ, ਪੂੜੀਆਂ ਆਪਣੀਆਂ ਬਣ ਕੇ ਤਿਆਰ ਆ ਸਾਰੀਆਂ। ਤੇ ਹੁਣ ਆਪਾਂ ਪਲੇਟ ਦੇ ਵਿੱਚ ਪਾ ਕੇ ਦਿਖਾਉਣੇ ਆ ਤੁਹਾਨੂੰ। ਦੇਖੋ ਆਪਣੇ ਛੋਲੇ ਬਣੇ ਗਾੜੇ ਗਾੜੇ ਤੇ ਗਰਮ ਗਰਮ ਸਬਜ਼ੀ ਤੇ ਗਰਮ ਗਰਮ ਪੂਰੀਆਂ ਬਣ ਕੇ ਤਿਆਰ ਆ। ਤੇ ਤੁਸੀਂ ਵੀ ਇਸ ਤਰ੍ਹਾਂ ਬਣਾਓ ਤੇ ਖਾਓ ਜੀ। ਤੇ ਉੱਪਰ ਆਪਾਂ ਪਾ ਦਿਆਂਗੇ ਜੀ ਪਿਆਜ਼ ਲੱਛੇਦਾਰ ਕੱਟਿਆ ਹੋਇਆ, ਤੇ ਇਹਦੇ ਨਾਲ ਵੀ ਟੇਸਟ ਆ ਜਿਹੜਾ ਬਹੁਤ ਵਧੀਆ ਹੁੰਦਾ। ਆਪਾਂ ਸਲਾਦ ਪਾ ਦਿੱਤਾ ਉੱਪਰ। ਤੇ ਲਓ ਜੀ, ਸਾਈਡ ਤੇ ਕਰਕੇ ਹੁਣ ਆਪਾਂ ਰੱਖਾਂਗੇ ਪੂਰੀਆਂ। ਦੇਖੋ ਪੂਰੀਆਂ ਦੀ ਹਵਾ ਜੀ ਨਿਕਲ ਗਈ ਹੈ ਵਿਚਾਰੀਆਂ ਦੀ, ਕਿਉਂਕਿ ਟਾਈਮ ਹੋ ਗਿਆ, ਉਹਨਾਂ ਨੂੰ ਵੀ ਮੈਂ ਭੇਜ ਦਿੱਤੀਆਂ ਹੁਣ ਪੈਕ ਕਰਕੇ। ਤੇ ਮੈਂ ਕਿਹਾ ਚਲੋ ਮੈਂ ਵੀ ਦੋ ਖਾ ਲਾਂ ਹੁਣ। ਤੇ ਆਪਾਂ ਹੁਣ ਟੇਸਟ ਕੀਤਾ ਜੀ, ਬਹੁਤ ਹੀ ਵਧੀਆ ਪੂਰੀਆਂ ਜਿਹੜੀਆਂ ਬਣ ਕੇ ਤਿਆਰ ਹੋਈਆਂ। ਛੋਲੇ ਵੀ ਬਹੁਤ ਟੇਸਟੀ ਬਣੇ ਆ। ਥੋੜ੍ਹਾ ਜਿਹਾ ਗੁੜ ਪਾ ਕੇ ਮੈਂ ਮਿਠਾਸ ਜਿਹੀ ਬਣਾਈ ਸੀ ਛੋਲਿਆਂ ਦੇ ਵਿੱਚ। ਤੇ ਤੁਸੀਂ ਵੀ ਇਸ ਤਰ੍ਹਾਂ ਬਣਾ ਸਕਦੇ ਹੋ ਜੀ। ਹੁਣ ਮਿਲਦੇ ਹਾਂ ਨੈਕਸਟ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਧੰਨਵਾਦ ਆ ਸਾਰਿਆਂ ਦਾ ਵੀਡੀਓ ਐਂਡ ਤੱਕ ਵੇਖਣ ਵਾਸਤੇ, ਬਹੁਤ ਬਹੁਤ thank you.